ਸੰਜੀਵ ਨੂੰ ਸਰਪੰਚ ਬਣਾਇਆ। ਮੇਰਾ ਖਿਆਲ ਹੈ ਵੀ ਪਠਾਨਕੋਟ ਜ਼ਿਲ੍ਹੇ 'ਚ ਘੱਟੋ ਘੱਟ ਏਡੀ ਵੱਡੀ ਲੀਡ ਕਿਸੇ ਪਿੰਡ 'ਚ ਨਹੀਂ। ਇਹ ਤੁਹਾਡੀ ਸੂਝ ਦਾ, ਸਿਆਣਪ ਦਾ ਪ੍ਰਗਟਾਵਾ ਕਿ ਤੁਸੀਂ ਨਵੀਂ ਪੰਚਾਇਤ ਬਣਾਈ ਹੈ। ਸੋ ਜਿਹੜੇ ਹਾਰੇ ਨੇ ਉਹ ਵੀ ਆਪਣੇ, ਉਹ ਕੋਈ ਬੇਗਾਨੇ ਨਹੀਂ। ਸੋ ਮੈਂ ਤੇ ਇਹ ਗੱਲ ਕਹਾਂਗਾ ਵੀ ਜਿੱਤ ਤੋਂ ਬਾਅਦ ਦੋ ਗੱਲਾਂ ਨਹੀਂ ਬੰਦੇ 'ਚ ਆਉਣੀਆਂ ਚਾਹੀਦੀਆਂ। ਮੈਂ ਸੰਜੀਵ ਨੂੰ ਕਹਿ ਕੇ ਜਾਣਾ, ਮੈਨੂੰ ਉਮੀਦ ਵੀ ਇਹਦੇ ਵਿੱਚ ਹੈ ਵੀ ਨਹੀਂ। ਇੱਕ ਤੇ ਕਦੀ ਇਹ ਨਹੀਂ ਸੋਚਣਾ ਕਿ ਮੈਨੂੰ ਫਲਾਣੇ ਬੰਦੇ ਨੇ ਵੋਟ ਨਹੀਂ ਪਾਈ, ਸਭ ਨੂੰ ਵੋਟ ਪਾਈ ਹੈ, ਬਸ ਇੱਦਾਂ ਹੀ ਹੱਥ ਕਹਿੰਦੇ ਸਭ ਕੁਝ। ਔਰ ਕੰਮ ਦੇ ਵਿੱਚ ਵੀ ਪੱਖਪਾਤ ਨਹੀਂ ਕਰਨਾ। ਪਤਾ ਹੁੰਦਾ ਪਿੰਡ ਦੇ ਵਿੱਚ ਕਿਸ ਟੱਬਰ ਨੇ ਵੋਟ ਨਹੀਂ ਪਾਈ, ਪਤਾ ਹੁੰਦਾ, ਲੇਕਿਨ ਉਹਦਾ ਵੀ ਕੰਮ ਕਰਨਾ। ਸੋ ਇਸ ਕਿਸਮ ਦਾ ਮਾਹੌਲ ਪਿੰਡ 'ਤੇ ਰੱਖਣਾ ਕਿ ਭਰਾਪਾ, ਪਿਆਰ ਤੇ ਭਾਈਚਾਰਾ ਪਿੰਡ ਦੇ ਵਿੱਚ ਬਹੁਤ। ਚਾਰ ਪੰਜ ਮਸਲੇ ਲੈ ਲਓ, ਪਹਿਲਾਂ ਇੱਕ ਕਰੀਏ, ਫਿਰ ਦੂਜਾ ਕਰੀਏ, ਫਿਰ ਤੀਜਾ ਕਰੀਏ, ਤੋ ਸਹਿਜੇ ਸਹਿਜੇ ਕਰਦੇ ਜਾਈਏ। ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹਾਂਗਾ ਕਿ ਇਹ ਨਹੀਂ ਵੀ ਅੱਜ, ਇਸ ਤੋਂ ਪਹਿਲਾਂ ਵੀ ਮੈਂ ਮੇਰੇ ਖਿਆਲ 35-40 ਲੱਖ ਰੁਪਈਆ ਤੁਹਾਡੀ ਉਹ ਵਾਟਰ ਸਪਲਾਈ ਲਈ ਦਿੱਤਾ ਸੀਗਾ, ਜਿਹੜੀ ਵਾਟਰ ਸਪਲਾਈ ਚਾਲੂ ਹੈ। ਮੈਂ ਅਖਬਾਰਾਂ ਪੜ੍ਹਦਾ ਹੁੰਦਾ ਸੀ, ਖਬਰਾਂ ਲੱਗਦੀਆਂ ਹੁੰਦੀਆਂ ਸੀ, ਆਹ ਸੰਜੀਵ ਹੀ ਲਾਉਂਦਾ ਸੀ ਵੀ ਬਾਲਟੀਆਂ ਲੈ ਕੇ ਬੀਬੀਆਂ ਮੁਜ਼ਾਹਰੇ ਕਰਦੀਆਂ ਵੀ ਪਾਣੀ ਨਹੀਂ ਮਿਲ ਰਿਹਾ। ਹੁਣ ਦੂਜੀ ਟੈਂਕ ਬੋਰ ਹੋਰ ਲੱਗਾ ਤੁਹਾਡੇ ਇੱਥੇ ਹੁਣ ਇੱਕ ਆਹ ਬੱਸ ਸਟੈਂਡ ਦੇ ਨਾਲ, ਮੇਰੇ ਖਿਆਲ ਉਹ 45 ਲੱਖ ਰੁਪਏ ਦੀ ਲਾਗਤ ਨਾਲ ਬਣੇਗਾ। ਰਹੀ ਗੱਲ ਗਰਾਊਂਡ ਦੀ, ਤੁਸੀਂ ਸਰਵੇ ਕਰਾ ਲਓ, ਲਾਈਟਾਂ 'ਚ ਕਿੰਨੇ ਪੈਸੇ ਲੱਗਣੇ ਆ, ਉਹ ਮੈਂ ਤੁਹਾਨੂੰ ਪੈਸੇ, ਮੇਰੀ ਡਿਊਟੀ ਹੈ ਪੈਸੇ ਦੇਣਾ, ਪੈਸੇ ਦੀ ਕੋਈ ਚਿੰਤਾ ਨਹੀਂ। ਤੁਸੀਂ ਭਾਗਾਂ ਵਾਲੇ ਹੋ ਕਿ ਤੁਹਾਡਾ ਐਮਐਲਏ ਪੰਜਾਬ ਦਾ ਮੰਤਰੀ ਹੈ। ਇੱਕ ਪਾਰਕ ਤੇ ਮੈਂ ਆਲਰੇਡੀ ਇਸ ਪਿੰਡ ਦਾ ਫੋਰੈਸਟ ਮਹਿਕਮੇ ਵੱਲੋਂ ਉਹਦੇ ਤੇ ਪ੍ਰੋਸੈਸ ਚੱਲ ਰਿਹਾ ਤੁਹਾਡੇ ਇੱਧਰ ਬੀਡੀਓ ਆਫਿਸ ਦੇ ਨਾਲ, ਹੈ ਨਾ? ਪਰ ਜੇ ਤੁਸੀਂ ਤਲਾਅ 'ਚ ਬਣਾਉਣਾ ਉਹ ਤੁਹਾਡੀ ਮਰਜ਼ੀ ਹੈ। ਮੇਰਾ ਕੰਮ ਹੈ ਤੁਹਾਨੂੰ ਇੱਕ ਸ਼ਾਨਦਾਰ ਪਾਰਕ ਬਣਾ ਕੇ ਦੇਣਾ। ਪਾਰਕ ਦੇ ਅੰਦਰ ਇੱਕ ਟਰੈਕ ਬਣੇਗਾ, ਜਿੱਥੇ ਮਤਲਬ ਜਦੋਂ ਸਮਾਂ ਹੋਵੇ ਕਿਸੇ ਕੋਲ, ਸਾਡੀਆਂ ਧੀਆਂ, ਭੈਣਾਂ, ਮਾਵਾਂ, ਸਾਡੀਆਂ ਬਜ਼ੁਰਗ ਜਾ ਕੇ ਉੱਥੇ ਸੈਰ ਕਰ ਸਕਣ। ਇੱਕ ਗਜ਼ੀਬੋ ਬਣਾ ਕੇ ਦੇਵਾਂਗੇ ਵਿੱਚ, ਤੇ ਇੱਕ ਓਪਨ ਜਿਮ ਵੀ ਲਾ ਕੇ ਦੇਵਾਂਗੇ ਪਾਰਕ ਦੇ ਅੰਦਰ। ਸੋ ਮਿਊਜ਼ਿਕ ਸਿਸਟਮ ਹੋਏਗਾ, ਇਹ ਮੇਰੇ ਮਨ ਦਾ ਪਲਾਨ ਹੈ, ਤੁਹਾਨੂੰ ਸ਼ਾਨਦਾਰ ਪਾਰਕ ਇੱਕ ਘਰੋਟੇ ਦੇ ਲੋਕਾਂ ਨੂੰ ਦੇਵਾਂ। ਤੇ ਇਹ ਮੈਂ ਆਲਰੇਡੀ ਉਹਦੇ ਪ੍ਰੋਸੈਸ ਚੱਲ ਰਿਹਾ। ਸੈਕੰਡ, ਅੱਜ ਕੱਲ੍ਹ ਵਿਆਹ ਬਹੁਤ ਮਹਿੰਗੇ ਹੈ ਤੇ ਖਾਸ ਕਰਕੇ ਆਮ ਬੰਦੇ ਦੇ ਲਈ ਲੱਖ ਰੁਪਈਆ, 80,000 ਰੁਪਈਆ ਪੈਲਸ ਵਾਲੇ ਨੂੰ ਦੇਣਾ ਬਹੁਤ ਔਖਾ ਹੈ। ਕੁਝ ਬੰਦੇ ਦੇ ਸਕਦੇ ਆ, ਪਰ ਗਰੀਬ ਬੰਦਾ, ਆਮ ਬੰਦਾ ਨਹੀਂ ਦੇ ਸਕਦਾ। ਤੇ ਮੈਂ ਅੱਜ ਤੁਹਾਡੇ 'ਚ ਐਲਾਨ ਕਰਕੇ ਜਾ ਰਿਹਾ, ਮੈਂ ਕਦੀ ਵੀ ਉਹ ਐਲਾਨ ਨਹੀਂ ਕਰਦਾ ਜਿਹੜਾ ਮੈਂ ਪੂਰਾ ਨਹੀਂ ਕਰ ਸਕਣਾ ਜਾਂ ਜਿਹੜਾ ਮੈਂ ਐਵੇਂ ਕਹਿ ਦਿਆਂ ਲੋਕਾਂ ਨੂੰ ਖੁਸ਼ ਕਰਨ ਲਈ। ਮੈਂ ਅੱਜ ਤੁਹਾਡੇ 'ਚ ਕਹਿ ਕੇ ਜਾ ਰਿਹਾ, ਮੈਂ 20 ਲੱਖ ਰੁਪਈਆ ਤੁਹਾਨੂੰ ਪੈਲਸ ਲਈ ਦੇਵਾਂਗਾ, ਕਮਿਊਨਿਟੀ ਹਾਲ ਲਈ, ਉਹ ਤੁਸੀਂ ਬਣਾਓ। ਔਰ ਤਾਂ ਜੋ ਹਰ ਦੁੱਖ ਸੁੱਖ ਦਾ ਪ੍ਰੋਗਰਾਮ ਪਿਆ ਹੀ ਰਹਿੰਦਾ ਸਮਾਜ ਦੇ ਅੰਦਰ, ਉਹ ਲੋਕ ਉੱਥੇ ਕਰ ਸਕਣ। ਵੱਧ ਵੀ ਲੱਗੇਗਾ, ਵੱਧ ਵੀ ਦੇਵਾਂਗੇ, ਕੋਈ ਗੱਲ ਨਹੀਂ। ਸੋ ਚੜ੍ਹਦੀ ਕਲਾ 'ਚ ਰਹੋ। ਬਾਕੀ ਤੁਸੀਂ ਕਿਹਾ ਕਿ 110 ਕਿੱਲੇ ਪੰਚਾਇਤ ਹੈ, ਉਹਦਾ ਰੈਜੂਲੇਸ਼ਨ ਪਾਓ ਪੰਚਾਇਤ ਦੇ ਅੰਦਰ, ਮਤਾ ਜਿਹਨੂੰ ਆਪਾਂ ਕਹਿੰਦੇ ਆ, ਬੀਡੀਓ ਨੂੰ ਭੇਜੋ। ਤੁਹਾਡੇ ਵੱਲੋਂ ਡੇਰ ਨਾ ਹੋਵੇ, ਮੈਂ ਨਿਸ਼ਾਨ ਵਿੱਚ ਕੋਈ ਡੇਰ ਨਹੀਂ ਲਾਵਾਂਗਾ। ਜਿਹੜੀ ਲੋਕਾਂ ਦੀ ਪ੍ਰਾਪਰਟੀ ਉਹ ਲੋਕਾਂ ਕੋਲ ਜਾਣੀ ਚਾਹੀਦੀ ਹੈ। ਸੋ ਚੜ੍ਹਦੀ ਕਲਾ 'ਚ ਰਹੋ। ਪੰਚਾਇਤਾਂ ਜਿੱਤਣੀਆਂ ਇੰਨੀਆਂ ਔਖੀਆਂ ਨਹੀਂ ਹੁੰਦੀਆਂ ਜਿੰਨੀਆਂ ਜਿੱਤ ਕੇ ਨਿਭਾਉਣੀਆਂ ਔਖੀਆਂ ਹੁੰਦੀਆਂ।